ਤੇਰੀ ਭਲਾਈ ਇਹਦੇ ਚ ਆ, ਤੂੰ ਮੇਰੀ ਅੱਖਾਂ ਤੋਂ ਦੂਰ ਹੋ ਜਾ, ਜਾ ਇੱਥੋਂ।
ਲਓ ਮੰਮੀ ਜੀ, ਕੰਡਾ ਆਪੇ ਹੀ ਨਿਕਲ ਗਿਆ। ਤੁਹਾਡੀ ਧੀ ਨੂੰ ਬਾਹਰ ਦਾ ਰਸਤਾ ਦਿਖਾਇਆ ਸੀ ਨਾ ਇਹਨੇ, ਅੱਜ ਇਹਦੀ ਭੈਣ ਨੂੰ ਬਾਹਰ ਦਾ ਰਸਤਾ ਦਿਖਾਤਾ।
ਹਜੇ ਤਾਂ ਤੂੰ ਦੇਖੀ ਜਾ, ਅੱਗੇ ਅੱਗੇ ਮਨਦੀਪ ਦਾ ਬਣਦਾ ਕੀ ਆ।
ਹਾਂਜੀ ਹਾਂਜੀ ਭਾਜੀ। ਹਾਂ,
ਸਰਦਾਰ ਜੀ,
ਕੋਈ ਗੱਲ ਨਹੀਂ ਭਾਜੀ, ਮਿਲ ਲੈਂਦੇ ਆਪਾਂ ਸਵੇਰੇ।
ਮੇਰੀ ਗੱਲ ਸੁ-
ਠੀਕ ਹੈ ਭਾਜੀ। ਹਾਂ ਬੋਲੀ, ਦੱਸ
ਅੱਜ ਤੁਹਾਨੂੰ ਪਤਾ ਘਰ ਕੀ ਹੋਇਆ?
ਕੀ ਹੋਇਆ ਅੱਜ?
ਦੀਦੀ, ਤੁਸੀਂ ਮੇਰੀ ਗੱਲ ਸਮਝ ਕਿਉਂ ਨਹੀਂ ਰਹੇ? ਤੁਹਾਡੀ ਅੱਖਾਂ ਅੱਗੇ ਤੇ ਤੁਹਾਡੀ ਜਠਾਣੀ ਦਾ ਝੂਠ ਦਾ ਪਰਦਾ ਪਿਆ ਹੋਇਆ ਹੈ। ਉਹ ਤੁਹਾਡੇ ਕੋਲ ਆਉਂਦੀ ਹੈ ਨਾ ਤੇ ਤੁਹਾਡੀ ਬਣ ਜਾਂਦੀ ਹੈ, ਤੇ ਜਦੋਂ ਉੱਧਰ ਜਾਂਦੀ ਹੈ ਤੇ ਉਹਨਾਂ ਦੀ ਬਣ ਜਾਂਦੀ ਹੈ।
ਕਦੀ ਕੋਈ ਇਹੋ ਜਿਹੀ ਗੱਲ ਕੀਤੀ ਆ ਜਿਹੜੀ ਮੇਰੇ ਬਾਰੇ ਆਹ ਕੁਝ ਬੋਲੀ ਜਾਂਦੀ ਆ ਤੇ ਤੂੰ ਵੀ ਸੁਣੀ ਜਾਂਦੀ ਆ?
ਚੱਕ ਆਪਣਾ ਬੈਗ ਤੇ ਤੁਰਦੀ ਬਣ ਇੱਥੋਂ, ਆਪੇ ਜਾ ਕੇ ਤੇ ਪੇਪਰ ਦਿੰਦੀ ਰਹੀ।
ਆ ਦੇਖ ਲਓ, ਖੁਸ਼ੀ ਨਾਲ ਤੁਸੀਂ ਇੰਨਾ ਕਰਦੇ ਸੀ, ਉਹੀ ਮੈਨੂੰ ਭੰਡਦੀ ਫਿਰਦੀ ਆ।
ਬਬਲੀ, ਇੱਕ ਗੱਲ ਦੀਆਂ ਨਾ ਚਾਰ ਗੱਲਾਂ ਨਹੀਂ ਬਣਾਈ ਦੀਆਂ ਹੁੰਦੀਆਂ। ਉਹ ਪੇਪਰ ਦੇਣ ਆਈ ਸੀ, ਉਹਨੇ ਦੋ ਦਿਨ ਬਾਅਦ ਪੇਪਰ ਦੇ ਕੇ ਚਲੇ ਹੀ ਜਾਣਾ ਸੀਗਾ। ਤੁਸੀਂ ਐਡਾ ਵੱਡਾ ਸੀਨ ਕ੍ਰੀਏਟ ਕਰਤਾ ਘਰ 'ਚ।
ਨਾ ਅਸੀਂ ਸੀਨ ਕ੍ਰੀਏਟ ਕੀਤਾ ਵਾ, ਉਹਦੀ ਭੈਣ ਨੇ ਉਹਨੂੰ ਬਾਹਰ ਕੱਢਿਆ ਵਾ। ਤੁਸੀਂ ਤਾਂ ਨਾ ਮਨਦੀਪ ਦਾ ਹੀ ਪੱਖ ਲੈਂਦੇ ਰਹਿੰਦੇ।
ਯਾਰ, ਉਹ ਮੇਰੀਆਂ ਨਾ ਛੋਟੀਆਂ ਭੈਣਾਂ ਵਰਗੀ ਆ। ਜੇ ਆਪਾਂ ਉਹਨੂੰ ਕੋਈ ਸੁੱਖ ਨਹੀਂ ਦੇ ਸਕਦੇ, ਉਹਨੂੰ ਇੰਨਾ ਦੁੱਖ ਤਾਂ ਨਾ ਦਿਓ। ਉਹ ਤਾਂ ਵਿਚਾਰੀ ਪਹਿਲਾਂ ਹੀ ਵਕਤ ਦੀ ਮਾਰੀ ਹੋਈ ਹੈ।
ਉਹ ਬਸ ਬਸ ਠੀਕ ਹੈ, ਤੁਸੀਂ ਤਾਂ ਮੈਨੂੰ ਹੀ ਮਾੜਾ ਕਹਿਣ ਲੱਗ ਜਾਂਦੇ, ਜਿਵੇਂ ਉਹਨੂੰ ਦੁੱਖ ਸਾਰੇ ਮੈਂ ਹੀ ਦਿੰਨੀ ਆ।
ਚੱਲ ਬਬਲੀ, ਰਹਿਣ ਦੇ। ਮੇਰੇ ਨਾ ਦੋ ਸੂਟ ਪੈਕ ਕਰਕੇ ਰੱਖ ਦੀ, ਮੈਂ ਦੋ ਦਿਨ ਲਈ ਨਾ ਬਾਹਰ ਜਾਣਾ ਆਫਿਸ ਦੇ ਕੰਮ ਤੋਂ।
ਬਸ ਜਦੋਂ ਤੁਹਾਨੂੰ ਕੋਈ ਗੱਲ ਕਰਨ ਲੱਗੋ ਨਾ, ਤੁਹਾਨੂੰ ਆਪਣਾ ਆਫਿਸ ਹੀ ਨਜ਼ਰ ਆ ਜਾਂਦਾ। ਤੁਹਾਨੂੰ ਤਾਂ ਆਪਣੇ ਕੰਮ ਹੀ ਜ਼ਰੂਰੀ ਆ।
ਚੱਲ ਤੂੰ ਕੰਮ ਨੂੰ ਛੱਡ, ਤੇਰਾ ਲਾਡਲਾ ਕਿੱਥੇ ਆ ਜੋਤ? ਉਹਦੇ ਨਾਲ ਵੀ ਮੈਂ ਗੱਲ ਕਰਨੀ ਹੈ।
ਉਹ ਬੱਸ ਵੀ ਕਰੋ, ਜਦੋਂ ਵੇਖੋ ਤੁਸੀਂ ਤਾਂ ਮੁੰਡੇ ਦੇ ਮਗਰ ਹੀ ਪਏ ਰਹਿੰਦੇ ਆ, ਪਤਾ ਨਹੀਂ ਕੀ ਆ।
ਗੋਲਡੀ, ਗੋਲਡੀ ਪੁੱਤ, ਮੇਰੀ ਗੱਲ ਸੁਣੀ ਜਰਾ ਉਰੇ ਆ ਕੇ।
ਇੱਕ ਮਿੰਟ, ਮੈਨੂੰ ਮੰਮੀ ਆਵਾਜ਼ ਮਾਰਦੇ, ਆਇਆ ਮੈਂ। ਆ ਗਿਆ ਮੰਮੀ।
ਉਹ ਤਾਂ ਨਾ ਇਹਨਾਂ ਦੇ ਹੁੰਦਿਆਂ ਆ ਜਾਵੇ ਕਿਤੇ, ਅੱਜ ਤਾਂ ਭੜਕੇ ਪਏ ਆ, ਇਹਨਾਂ ਨੇ ਤਾਂ ਆਉਂਦਿਆਂ ਹੀ ਉਹਦੀ ਕਲਾਸ ਲਾ ਦੇਣੀ ਆ।
ਦੀਦੀ, ਤੁਸੀਂ ਲੱਗੇ ਹੋਏ ਹੋ? ਦੀਦੀ, ਤੁਸੀਂ ਹਜੇ ਵੀ ਗੁੱਸੇ ਹੋ? ਦੀਦੀ, ਖੁਸ਼ੀ ਨੂੰ ਕੋਈ ਗਲਤਫਹਿਮੀ ਹੋ ਗਈ ਹੋਣੀ ਆ, ਪਲੀਜ਼ ਉਹਨੂੰ ਛੋਟੀ ਭੈਣ ਸਮਝ ਕੇ ਮਾਫ ਕਰ ਦਿਓ। ਦੀਦੀ, ਬੋਲੋ ਤਾਂ ਸਹੀ ਕੁਛ।
ਨਾ ਮਨਦੀਪ, ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਾ। ਅੱਜ ਕੱਲ ਨਾ ਜਿੱਥੇ ਦੋ ਪਰਿਵਾਰ ਇਕੱਠੇ ਰਹਿੰਦੇ ਹੋਣ ਨਾ ਪਿਆਰ ਨਾਲ, ਉਹ ਲੋਕੀ ਜਰਦੇ ਨਹੀਂ। ਇਹੀ ਹਾਲ ਤੇਰੀ ਖੁਸ਼ੀ ਦਾ ਵਾ।
ਉਹ ਦੀਦੀ, ਖੁਸ਼ੀ ਨਾ ਜੰਨਤ ਦੀ ਤੇ ਮੇਰੀ ਜ਼ਿਆਦਾ ਹੀ ਫਿਕਰ ਕਰਦੀ ਆ, ਉਹ ਤਾਂ ਜ਼ਿਆਦਾ ਬੋਲ ਗਈ।
ਉਹ ਬਸ ਬਸ ਮਨਦੀਪ, ਇੱਕ ਗੱਲ ਤਾਂ ਮੈਨੂੰ ਸਮਝ ਲੱਗ ਗਈ, ਅੱਜ ਕੱਲ ਜਿੰਨਾ ਵੀ ਕਿਸੇ ਦਾ ਕਰ ਲੋ ਨਾ, ਸਿਰ ਸਵਾਹ ਹੀ ਪੈਂਦੀ ਹੈ।
ਖੁਸ਼ੀ, ਤੂੰ ਇਹ ਕੀ ਕੀਤਾ? ਤੇਰੀ ਛੋਟੀ ਜਿਹੀ ਗਲਤੀ ਮੇਰੇ ਤੇ ਜੰਨਤ ਦੇ ਕਿੰਨੀ ਭਾਰੀ ਪੈਣੀ ਆ, ਤੈਨੂੰ ਇਸ ਗੱਲ ਦਾ ਅੰਦਾਜ਼ਾ ਵੀ ਨਹੀਂ।
ਦੇਖ ਪੁੱਤ, ਜੋਤ ਨਾ ਹੁਣ ਵੱਡਾ ਹੋ ਗਿਆ ਵਾ, ਹੁਣ ਉਹਨੂੰ ਕੁਛ ਕਹੀ ਨਾ। ਹੁਣ ਉਹ ਘਰੇ ਆਊਗਾ ਨਾ, ਆਰਾਮ ਨਾਲ ਗੱਲ ਕਰੀ ਉਹਦੇ ਨਾਲ।
ਮੰਮੀ, ਜੇ ਮੈਂ ਨਹੀਂ ਕੁਝ ਕਹਿਣਾ, ਹੋਰ ਕਿਹਨੇ ਕਹਿਣਾ? ਤੁਹਾਨੂੰ ਪਤਾ ਉਹਨੇ ਕਿੱਡੀ ਵੱਡੀ ਗਲਤੀ ਕੀਤੀ ਆ।
ਕੋਈ ਨਹੀਂ, ਬੱਚੇ ਇਸ ਉਮਰ 'ਚ ਨਾ ਕਰਦੇ ਹੀ ਹੁੰਦੇ ਆ ਗਲਤੀ। ਹੁਣ ਉਹ ਨਾਲੇ ਵੱਡਾ ਹੋ ਗਿਆ ਵਾ, ਹੁਣ ਤੂੰ ਉਹਨੂੰ ਗਾਲਾਂ ਕੱਢਦਾ ਚੰਗਾ ਲੱਗਦਾ ਵਾ?
ਨਾ ਮੰਮੀ, ਇਹਨੂੰ ਨਾ ਗਲਤੀ ਨਹੀਂ ਕਹਿੰਦੇ, ਇਹਨੂੰ ਜਾਣ ਬੁੱਝ ਕੇ ਕੀਤੀ ਹੋਈ ਗਲਤੀ ਕਹਿੰਦੇ ਆ। ਤੁਹਾਡੇ ਕਹਿਣ ਤੇ ਮੈਂ ਉਹਨੂੰ ਭੇਜਤਾ ਰਾਤੀ ਵੀ ਚਲੇ ਜਾ, ਵੀ ਮੈਂ ਤੈਨੂੰ ਲੈਣ ਆਉਂਗਾ। ਮੈਂ ਉੱਥੇ ਗਿਆਰਾਂ ਵਜੇ ਪਹੁੰਚਿਆ, ਮੈਂ ਉਹਦੇ ਸਾਰੇ ਦੋਸਤਾਂ ਨੂੰ ਫੋਨ ਕਰਕੇ ਪੁੱਛਿਆ, ਇਹ ਮਹਾਰਾਜ ਹੈ ਹੀ ਨਹੀਂ ਸੀ ਉੱਥੇ, ਪਤਾ ਹੀ ਨਹੀਂ ਲੱਗਿਆ ਕਿੱਧਰ ਨੂੰ ਨਿਕਲ ਗਏ।
ਚੱਲ ਕੋਈ ਨਾ, ਨਿਆਣਾ ਵਾ ਉਹ। ਪਤਾ ਤੇਰੇ ਡਰ ਤੋਂ ਨਾ ਅੱਜ ਉਹ ਸਵੇਰ ਦਾ ਕੋਚਿੰਗ ਗਿਆ ਹੋਇਆ ਅੱਠ ਵਜੇ ਦਾ।
ਮੰਮੀ, ਇੱਕ ਗੱਲ ਸੁਣ ਲਓ, ਤੁਸੀਂ ਸਾਡੇ ਨਾਲ ਪਿਓ ਪੁੱਤ ਦੇ ਵਿੱਚ ਨਾ ਆਇਆ ਕਰੋ। ਮੈਂ ਉਹਨੂੰ ਇੰਨਾ ਸਿਰ ਤੇ ਨਹੀਂ ਚੜਾਉਣਾ ਕਿ ਹੱਥ ਦੀਆਂ ਦਿੱਤੀਆਂ ਦੰਦਾਂ ਨਾਲ ਖੋਲਣੀਆਂ ਪੈ ਜਾਣ।
ਜੋਤ ਆ ਗਿਆ ਤੂੰ ਮੇਰੀ ਗੱਲ ਸੁਣ ਲਾ, ਹੁਣ ਪਾਪਾ ਅੰਦਰ ਆਏ ਹੋਏ ਆ, ਹੌਲੀ ਬੋਲੀ, ਜੇ ਕੁਝ ਕਹਿਣਗੇ ਵੀ ਨਾ ਤਾਂ ਚੁੱਪ ਕਰਕੇ ਸੁਣ ਲਈ। ਅੱਛਾ।
ਮੰਮਾ, ਹੋਰ ਕਿੰਨੀ ਦੇਰ ਪਾਪਾ ਤੋਂ ਡਰੀ ਜਾਵਾਂ ਮੈਂ?
ਹੌਲੀ ਬੋਲ, ਪਾਪਾ ਅੰਦਰ ਬੈਠੇ ਆ।
ਮੰਮਾ, ਮੈਨੂੰ ਕੀ ਪਤਾ ਹੁਣ ਕੀ ਕਹਿਣਾ ਉਹਨਾਂ ਨੇ ਕੀ ਨਹੀਂ।
ਚੁੱਪ ਕਰ ਜਾ।
ਨਾ ਮਿਲ ਗਿਆ ਨਵਾਬ ਸਾਹਿਬ ਨੂੰ ਟਾਈਮ, ਉੱਥੇ ਹੀ ਰਹਿ ਪੈਣਾ ਸੀ ਕੋਚਿੰਗ ਤੇ ਹੀ ਰਾਤ ਨੂੰ ਵੀ।
ਪਾਪਾ, ਤੁਸੀਂ ਹਰੇਕ ਗੱਲ ਦਾ ਨਾ ਐਵੇਂ ਇਸ਼ੂ ਨਾ ਬਣਾ ਲਿਆ ਕਰੋ।
ਯਾਰ, ਇਸ਼ੂ ਦੀ ਕਿਹੜੀ ਗੱਲ ਆ? ਜਦੋਂ ਤੈਨੂੰ ਮੈਂ ਕਿਹਾ ਸੀ ਮੈਂ ਤੈਨੂੰ ਛੱਡ ਕੇ ਆਇਆ, ਤੈਨੂੰ ਮੈਂ ਲੈਣ ਵੀ ਆਉਂਗਾ, ਤੂੰ ਆਪਣੇ ਦੋਸਤਾਂ ਨਾਲ ਅਵਾਰਾਗਰਦੀ ਕਰਨ ਨਿਕਲ ਗਿਆ ਵਾ।
ਉਹ ਸਰਦਾਰ ਜੀ, ਬੱਚਾ ਕਿਤੇ ਚਲਾ ਗਿਆ ਹੋਣਾ ਦੋਸਤਾਂ ਨਾਲ, ਫਿਰ ਕੀ ਆ?
ਤੂੰ ਨਾ ਵਿੱਚ ਇਹਦੇ ਪਰਦੇ ਨਾ ਪਾਇਆ ਕਰ। ਜਦੋਂ ਦੇਖੋ ਤੂੰ ਬੱਚਾ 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 ਕਹਿ ਕੇ ਇਹਨੂੰ ਇੱਥੇ ਤੱਕ ਵਿਗਾੜਤਾ।
ਮੰਮਾ, ਵੱਡੇ ਪਾਪਾ ਵੀਰੇ ਨੂੰ ਕਿਉਂ ਬੋਲੀ ਜਾਂਦੇ ਆ?
ਨਾ ਬੱਸ ਕਰ, ਆਉਂਦੇ ਸਾਰ ਹੀ ਜਵਾਕ ਨੂੰ ਬੋਲਣ ਲੱਗ ਗਿਆ, ਉਹਨੂੰ ਸਾਹ ਤਾਂ ਲੈਣ ਦੇ।
ਮੰਮੀ, ਮੈਂ ਤੁਹਾਨੂੰ ਅੰਦਰ ਵੀ ਸਮਝਾ ਕੇ ਆਇਆ, ਤੁਸੀਂ ਸਾਡੇ ਪਿਓ ਪੁੱਤਾਂ ਦੇ ਵਿੱਚ ਨਾ ਆਇਆ ਕਰੋ। ਆਹ ਲਾਟ ਸਾਹਿਬ ਨਾ ਜ਼ਿਆਦਾ ਸਿਰ ਤੇ ਚੜਾ ਲਿਆ ਤੁਸੀਂ, ਨਾਲੇ ਤੁਸੀਂ ਤੇ ਨਾਲੇ ਇਹਦੀ ਮਾਂ ਨੇ।
ਬਸ ਕਰੋ ਸਰਦਾਰ ਜੀ, ਜੋਤ ਕਹਿ ਦੇ ਨਾ ਪਾਪਾ ਨੂੰ ਸੌਰੀ।
ਮੰਮਾ, ਮੇਰੇ ਬਾਕੀ ਦੋਸਤ ਵੀ ਤਾਂ ਮੇਰੇ ਨਾਲ ਹੀ ਸੀ, ਕੋਈ ਕਿਸੇ ਤੇ ਇੰਨੀ ਪਾਬੰਦੀ ਨਹੀਂ ਲਾਉਂਦਾ। ਮੈਨੂੰ ਤਾਂ ਇਹ ਮੇਰੇ ਪਾਪਾ ਘੱਟ ਤੇ ਹਿਟਲਰ ਜ਼ਿਆਦਾ ਲੱਗਦੇ ਆ।
ਜੋ ਤੂੰ ਥੱਪੜ ਨਾ ਖਾ ਲਈ ਮੇਰੇ ਕੋਲੋਂ, ਜਦੋਂ ਦੇਖੋ ਤੈਨੂੰ ਬੋਲਣ ਦੀ ਤਮੀਜ਼ ਵੀ ਭੁੱਲੀ ਜਾਂਦੀ ਹੈ।
ਬੱਸ ਕਰ, ਹੁਣ ਤੂੰ ਜਵਾਨ ਮੁੰਡੇ ਦੇ ਉੱਤੇ ਹੱਥ ਚੱਕਦਾ ਚੰਗਾ ਲੱਗਦਾ ਵਾ? ਚੱਲ ਆ ਜੋਤ, ਤੂੰ ਮੇਰੇ ਨਾਲ ਚੱਲ।
ਹਾਂ, ਤੁਸੀਂ ਇਹਨੂੰ ਸਿਰ ਤੇ ਚੜਾ ਲਓ। ਆ ਦੇਖ ਲੈ, ਦਿੰਦੇ ਆ ਫੇਰ ਸ਼ੈ ਇਹਨੂੰ।
ਸਾਰਾ ਭਾਂਡਾ ਮੇਰੇ ਤੇ ਹੀ ਫੁੱਟਦਾ।
ਦੇਖ ਪੁੱਤ, ਤੈਨੂੰ ਪਤਾ ਤਾਂ ਹੈ ਤੇਰੇ ਪਾਪਾ ਦਾ ਗੁੱਸਾ ਦੋ ਮਿੰਟ ਦਾ ਹੀ ਹੁੰਦਾ ਵਾ। ਤੂੰ ਇੰਨਾ ਨਾ ਬੋਲਿਆ ਨਾ ਕਰ ਉਹਦੇ ਮੂਹਰੇ, ਸੁਣ ਲਿਆ ਕਰ ਚੁੱਪਚਾਪ। ਅੱਜ ਤਾਂ ਮੈਂ ਤੈਨੂੰ ਬਚਾ ਲਿਆ, ਕੱਲ ਨੂੰ ਕੱਲ ਨੂੰ ਕੌਣ ਬਚਾਊ ਤੈਨੂੰ, ਦੱਸੀ?
ਮੰਮਾ, ਤੁਸੀਂ ਨਾ ਮੈਨੂੰ ਇੱਕ ਗਲਾਸ ਪਾਣੀ ਦਾ ਦਿਓ।
ਹਾਂ ਪੁੱਤ, ਦਿੰਨੀ ਆ।
ਲੈ ਪੀ ਲੈ। ਇਹ ਕਿੱਥੇ ਲੈ ਕੇ ਚੱਲੀ ਹੁਣ?
ਮੈਂ ਵੱਡੇ ਪਾਪਾ ਨੂੰ ਦੇਣ ਜਾ ਰਹੀ ਹਾਂ।
ਪੁੱਤ ਹਲੇ ਨਾ ਜਾਓ, ਗੁੱਸੇ 'ਚ ਬਹੁਤ ਨੇ ਹਲੇ।
ਕੋਈ ਨਾ, ਮੈਂ ਦੇਖਦੀ। ਐ ਲਓ ਵੱਡੇ ਪਾਪਾ ਪਾਣੀ। ਨਾਲੇ ਨਾ ਤੁਸੀਂ ਵੀਰ ਜੀ ਨੂੰ ਕੁਛ ਨਾ ਕਿਹਾ ਕਰੋ, ਉਹ ਮੇਰੀ ਗੱਲ ਸੁਣਦੇ ਆ। ਮੈਂ ਉਹਨਾਂ ਨੂੰ ਕਹਿ ਦਿਆ ਕਰੂੰਗੀ ਕਿ ਤੁਸੀਂ ਉਹ ਤੁਹਾਨੂੰ ਤੰਗ ਨਾ ਕਰਨ।
ਚਲ ਆ ਪੁੱਤ, ਮੇਰੇ ਕੋਲ ਬਹਿ ਜਾ। ਕਿਸੇ ਨੇ ਨਾ ਠੀਕ ਹੀ ਕਿਹਾ ਹੈ, ਧੀਆਂ ਜਿਹੜੀਆਂ ਹੁੰਦੀਆਂ ਨਾ, ਇਹ ਮਾਂ-ਬਾਪ ਦਾ ਦਰਦ ਸਮਝਦੀਆਂ ਨੇ।
ਨਾ ਜੇ ਸੱਚੀ ਗੋਲਡੀ ਦੇ ਮਨ ਵਿੱਚ ਜੰਨਤ ਲਈ ਪਿਆਰ ਤੇ ਜੋਤ ਲਈ ਨਫ਼ਰਤ ਪੈਦਾ ਹੋ ਗਈ ਤਾਂ? ਨਹੀਂ ਨਹੀਂ, ਮੈਂ ਆਪਣੇ ਪੁੱਤ ਨਾਲ ਇਹ ਕੁਛ ਨਹੀਂ ਹੋਣ ਦੇਣਾ। ਮੈਂ ਇਹਨਾਂ ਤਾਏ ਭਤੀਜੀ ਦੇ ਪਿਆਰ ਨੂੰ ਘਟਾ ਕੇ ਹੀ ਰਹਿਣਾ।
ਹਾਏ, ਕਿਤੇ ਵੀਰ ਜੀ ਜੰਨਤ ਨੂੰ ਨਾ ਗੁੱਸੇ ਹੋ ਜਾਣ। ਜੰਨਤ ਉੱਠ ਜਾ ਪੁੱਤ, ਸਕੂਲ ਲਈ ਲੇਟ ਹੋ ਰਹੀ ਆ। ਜੰਨਤ ਉੱਠ ਜਾ ਮੇਰਾ ਪੁੱਤ, ਉੱਠ। ਮੈਨੂੰ ਤਾਂ ਬੁਖਾਰ ਹੀ ਬਹੁਤ ਹੋਇਆ ਪਿਆ, ਇੰਨਾ ਤੇਜ਼। ਮੈਂ ਮੰਮੀ ਨੂੰ ਕਹਿੰਨੀ ਆ। ਮੰਮੀ, ਮੰਮੀ ਜੀ ਜਲਦੀ ਉੱਠੋ ਮੜੇ, ਦੇਖੋ ਜੰਨਤ ਨੂੰ ਕੀ ਹੋ ਗਿਆ।
ਨੀ ਖੜ ਜਾ ਦੋ ਮਿੰਟ, ਕੀ ਹੋਇਆ?
ਮੰਮੀ ਜੰਨਤ ਨੂੰ ਇੰਨੀ ਤੇਜ਼ ਬੁਖਾਰ ਆ, ਮੜੇ ਦੇਖੋ ਤੁਸੀਂ ਚੱਲ ਕੇ।
ਨੀ ਕਿਤੇ ਨਹੀਂ ਉਹਨੂੰ ਮੌਤ ਪੈਂਦੀ, ਸਕੂਲ ਨਾ ਜਾਣ ਦਾ ਨਾ ਬਹਾਨਾ ਮਾਰਦੀ ਹੋਣੀ ਆ, ਉਹੀ ਨੀਂਦ 'ਚ ਸੁੱਤੀ ਪਈ ਹੋਣੀ ਆ।
ਤੁਸੀਂ ਮੜੇ ਚੱਲ ਕੇ ਦੇਖੋ।
ਕੀ ਹੋਇਆ ਮਨਦੀਪ, ਇੰਨੀ ਘਬਰਾਈ ਹੋਈ ਮੰਮੀ ਦੇ ਕਮਰੇ 'ਚ ਆਈ?
ਦੀਦੀ, ਜੰਨਤ ਨੂੰ ਬਹੁਤ ਤੇਜ਼ ਬੁਖਾਰ ਹੋਇਆ ਹੋਇਆ ਵਾ।
ਉਹ ਬੁਖਾਰ ਹੀ ਆ, ਤੂੰ ਘਬਰਾਉਣ ਨਹੀਂ ਕਰਨ ਆ। ਇੰਜ ਕਰ, ਤੂੰ ਚੱਲ ਉਹਦੇ ਕੋਲ, ਮੈਂ ਪੱਟੀਆਂ ਕ- ਉਹਦੀ ਕਰਦੀ ਆ, ਪਾਣੀ ਲੈ ਕੇ ਆਉਣੀ ਆ ਠੰਡਾ, ਤੂੰ ਚੱਲ ਉਹਦੇ ਕੋਲ। ਬਸ ਆਹੀ ਕੰਮ ਰਹਿ ਗਿਆ ਸੀ, ਹੁਣ ਇਹਨਾਂ ਮਾਵਾਂ ਧੀਆਂ ਦੀ ਸੇਵਾ ਕਰੋ।
ਤੇ ਨਾ ਕਰ ਫਿਰ, ਤੈਨੂੰ ਕਹਿੰਦਾ ਕੌਣ ਆ ਇਹਨਾਂ ਦੀ ਸੇਵਾ ਕਰਨ ਨੂੰ? ਜਵਾਬ ਦੇ ਦੇ ਤੂੰ ਵੀ।
ਉਹ ਮੰਮੀ, ਤੁਹਾਡਾ ਸਰ ਜਾਂਦਾ ਜਵਾਬ ਦੇ ਕੇ, ਮੇਰਾ ਨਹੀਂ ਸਰਦਾ। ਸਰਦਾਰ ਜੀ ਦਾ ਪਤਾ ਕਿੰਨਾ ਬੋਲਦੇ ਆ ਫਿਰ ਉਹ।
ਆਪਣੇ ਤੋਂ ਤਾਂ ਚਾਪਲੂਸੀ ਨਹੀਂ ਹੁੰਦੀ ਹੈਗੀ। ਮੈਂ ਤਾਂ ਲੱਗੀ ਆਂ ਆਪਣੀ ਧੀ ਨੂੰ ਫੋਨ ਕਰਨ, ਪਤਾ ਨਹੀਂ ਰੋਂਦੀ ਹੋਣੀ ਆ ਵਿਚਾਰੀ, ਦੇਖਾਂ ਕੀ ਹਾਲ ਆ ਉਹਦਾ।
ਲੈ ਮਾਤਾ ਨੇ ਤਾਂ ਹੱਥ ਪੱਲਾ ਝਾੜ ਲਿਆ ਆ, ਮੈਨੂੰ ਹੀ ਕਰਨਾ ਪੈਣਾ। ਉੱਠ ਮਨਦੀਪ, ਮੈਂ ਦੇਖਦੀ ਆ।
ਮੈਨੂੰ ਲੱਗਦਾ ਦੀ ਇਹਨੂੰ ਗਰਮੀ ਲੱਗ ਗਈ।
ਤੂੰ ਉੱਠ ਤਾਂ ਸਹੀ, ਮੈਂ ਦੇਖਦੀ ਆ, ਹੁਣੇ ਇਹਨੇ ਠੀਕ ਹੋ ਜਾਣਾ ਵਾ।
ਰਾਤੀ ਤਾਂ ਇਹ ਚੰਗੀ ਭਲੀ ਸੁੱਤੀ ਸੀਗੀ, ਫੇਰ ਇਹਨੂੰ ਇੰਨਾ ਬੁਖਾਰ ਕਿੱਦਾਂ ਚੜ ਗਿਆ?
ਦੀਦੀ, ਇੰਨੀ ਗਰਮੀ ਵਿਚਾਰੀ ਤੁਰ ਕੇ ਆਉਂਦੀ ਆ, ਗਰਮੀ ਲੱਗੀ, ਲੂ ਲੱਗ ਗਈ ਇਹਨੂੰ ਮੇਰੀ ਕੁੜੀ ਨੂੰ।
ਵਾਹ ਸੱਚੇ ਪਾਤਸ਼ਾਹ ਵਾਹ। ਬੁਖਾਰ ਦਾ ਨਾ ਇੰਨਾ ਵਾਇਰਲ ਜਿਹਾ ਵੀ ਚੱਲਿਆ ਹੋਇਆ ਵਾ, ਤੇ ਇਹ ਮਾੜੀ ਜੀ ਹੋਸ਼ ਚ ਆਉਂਦੀ ਆ ਨਾ ਤੇ ਆਪਾਂ ਇਹਨੂੰ ਦਵਾਈ ਦਿੰਨੇ ਆ।
ਮੈਂ ਕਹਿੰਦੀ ਸੀ ਦੀਦੀ, ਇੱਕ ਵਾਰੀ ਡਾਕਟਰ ਨੂੰ ਦਿਖਾ ਲੈਂਦੇ ਇਹਨੂੰ, ਡਾਕਟਰ ਕੋਲ ਲੈ ਚੱਲਦੇ ਆ।
ਕੋਈ ਨਾ, ਮੈਂ ਦੇਖਦੀ ਆ, ਪਹਿਲਾਂ ਪੱਟੀਆਂ ਤਾਂ ਕਰਾਂ ਇੱਕ ਵਾਰੀ, ਥੋੜਾ ਜਿਹਾ ਤਾਂ ਘਟੂਗਾ ਹੀ। ਮੇਰੀ ਗੱਲ ਸੁਣ ਮਨਦੀਪ।
ਹਾਂਜੀ ਦੀਦੀ।
ਤੂੰ ਇੰਜ ਕਰ, ਮੰਮੀ ਕੋਲ ਜਾ, ਉਹਨਾਂ ਨੂੰ ਕਹਿ ਡਾਕਟਰ ਨੂੰ ਫੋਨ ਕਰ ਦੇ, ਮਾੜਾ ਜਿਹਾ ਘਰੇ ਹੀ ਆ ਕੇ ਦੇਖ ਲੂਗਾ। ਠੀਕ ਆ, ਮੈਂ ਇਹਦੀਆਂ ਪੱਟੀਆਂ ਕਰਦੀ ਆ ਉਨੀ ਦੇਰ।
ਹਾਂਜੀ। ਹਾਂਜੀ ਦੀਦੀ।
ਮੇਰੇ ਤੋਂ ਨਹੀਂ ਹੁੰਦੇ ਇਹਨਾਂ ਦੇ ਸਿਆਪੇ, ਤੀਵਿਆਂ ਦੇ ਬੁਖਾਰ ਚੜਿਆ ਤਾਂ ਕਿੱਦਾਂ ਭੱਜੀ ਗਈ ਡਾਕਟਰ ਕੋਲ।
ਮੰਮੀ ਜੀ, ਦੀਦੀ ਕਹਿੰਦੇ ਸੀ ਤੁਸੀਂ ਡਾਕਟਰ ਨੂੰ ਘਰੇ ਹੀ ਬੁਲਾ ਲਓ, ਜੰਨਤ ਦਾ ਬੁਖਾਰ ਉਤਰਦਾ ਨਹੀਂ ਪਿਆ।
ਨਾ ਡਾਕਟਰ ਮੈਂ ਜੇਬ 'ਚ ਲੈ ਕੇ ਫਿਰਦੀ ਆ ਜਾਂ ਉਹ ਮੇਰੇ ਮਾਮੇ ਦਾ ਮੁੰਡਾ ਕਿ ਫੋਨ ਕਰਿਆ ਸੱਦਿਆ ਤੇ ਘਰ ਆ ਜਾਊਗਾ?
ਉਹ ਦੀਦੀ ਕਹਿੰਦੇ ਸੀਗੇ।
ਜਿਹੜੀ ਕਹਿੰਦੀ ਸੀਗੀ ਨਾ, ਉਹਦੇ ਕੋਲੇ ਜਾ, ਉਹ ਕਰਨ ਲੱਗੀ ਤਾਂ ਹੋਈ ਆ ਪੱਟੀਆਂ। ਜੇ ਉਹਦੀ ਕੋਈ ਜਾਣ ਪਛਾਣ 'ਚ ਹੈਗਾ ਤਾਂ ਦੇਖ ਲਾ, ਮੈਂ ਤਾਂ ਨਹੀਂ ਜਾਣਦੀ ਕਿਸੇ ਨੂੰ। ਨਾਲੇ ਬਾਰ-ਬਾਰ ਇੱਥੇ ਆ ਕੇ ਨਾ ਮੈਨੂੰ ਕੁੜੀ ਨੂੰ ਉਹ ਦੱਸਣ ਦੀ ਲੋੜ ਨਹੀਂ ਕਿ ਬੁਖਾਰ ਚੜ ਗਿਆ, ਬੁਖਾਰ ਚੜ ਗਿਆ। ਕਿਤੇ ਨਹੀਂ ਮਰਦੀ ਉਹ।